ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ ਵਿਖੇ ਵਿਸ਼ਵ ਐਥਲੈਟਿਕ ਦਿਵਸ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ, ਜਿਸ ਦੌਰਾਨ ਸਕੂਲ ਦੇ ਸਾਰੇ ਵਿਦਿਆਰਥੀਆਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਇਸ ਦੌਰਾਨ ਖੁੱਲ੍ਹੇ ਮੈਦਾਨ ਦੇ ਵਿੱਚ ਦੌੜਾਂ ਕਰਵਾਈਆਂ ਗਈਆਂ, ਜਿਸ ਦਾ ਉਦੇਸ਼ ਵਿਦਿਆਰਥੀਆਂ ਦੇ ਵਿੱਚ ਖੇਡਾਂ ਅਤੇ ਐਥਲੈਟਿਕਸ ਦੇ ਪ੍ਰਤੀ ਦਿਲਚਸਪੀ ਪੈਦਾ ਕਰਨਾ ਸੀ। ਸਿਹਤ ਅਤੇ ਤੰਦਰੁਸਤੀ ਬਾਰੇ ਜਾਗਰੂਕਤਾ ਫੈਲਾਉਣਾ ਵੀ ਮੁੱਖ ਮਕਸਦ ਸੀ। ਇਹ ਦੌੜਾਂ ਪ੍ਰੀ ਪ੍ਰਾਇਮਰੀ ਦੇ ਵਿਦਿਆਰਥੀਆਂ ਤੋਂ ਲੈ ਕੇ ਸੀਨੀਅਰ ਜਮਾਤਾਂ ਦੇ ਵਿਦਿਆਰਥੀਆਂ ਤੱਕ ਦੀਆਂ ਕਰਵਾਈਆਂ ਗਈਆਂ। 6ਵੀਂ ਤੋਂ 12ਵੀਂ ਤੱਕ ਦੇ ਵਿਦਿਆਰਥੀਆਂ ਨੇ 4 ਕਿਲੋਮੀਟਰ ਦੌੜ ਦੇ ਵਿੱਚ ਹਿੱਸਾ ਲਿਆ। ਤੀਜੀ ਤੋਂ ਪੰਜਵੀਂ ਜਮਾਤ ਦੇ ਵਿਦਿਆਰਥੀਆਂ ਨੇ 2 ਕਿਲੋਮੀਟਰ ਦੌੜ ਵਿੱਚ ਭਾਗ ਲਿਆ। ਪ੍ਰੀ ਪ੍ਰਾਇਮਰੀ ਤੇ ਪ੍ਰਾਇਮਰੀ ਦੇ ਵਿਦਿਆਰਥੀਆਂ ਦੀਆਂ ਦੌੜਾਂ ਸਕੂਲ ਦੇ ਖੇਡ ਮੈਦਾਨ ਦੇ ਵਿੱਚ ਕਰਵਾਈਆਂ ਗਈਆਂ, ਜਿਸ ਦੌਰਾਨ ਇੰਟਰ ਹਾਊਸ ਮੁਕਾਬਲੇ ਕਰਵਾਏ ਗਏ। ਜੇਤੂ ਰਹਿਣ ਵਾਲੇ ਵਿਦਿਆਰਥੀਆਂ ਨੂੰ ਪ੍ਰਿੰਸੀਪਲ ਮੈਡਮ ਡਾਕਟਰ ਪੂਨਮ ਸ਼ਰਮਾ ਦੇ ਵੱਲੋਂ ਮੈਡਲ ਤੇ ਟਰਾਫੀਆਂ ਦਿੱਤੀਆਂ ਗਈਆਂ, ਜਿਸ ਦੌਰਾਨ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਵੱਲੋਂ ਵਿਸ਼ਵ ਐਥਲੈਟਿਕਸ ਦਿਵਸ ਬਾਰੇ ਜਾਣਕਾਰੀ ਦਿੱਤੀ ਤੇ ਬੱਚਿਆਂ ਨੂੰ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ।
ਬੇਟਾ, ਨਾਮ?
ਹਾਂਜੀ ਸਰ, ਮੇਰਾ ਨਾਮ ਜਸਲੀਨ ਕੌਰ ਆ ਤੇ ਮੈਂ ਪਲੱਸ 1 ਮੈਡੀਕਲ ਵਿੱਚੋਂ ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ?
ਸਰ, ਬਹੁਤ ਅੱਛਾ ਲੱਗਿਆ ਕਿ ਬੱਚੇ ਦਾ ਸਟੈਮਿਨਾ ਚੈੱਕ ਕਰ ਸਕਦੇ ਆ। ਸਾਰੇ ਸਟੂਡੈਂਟਸ, ਬॉयਜ਼ ਐਂਡ ਗਰਲਸ ਭੱਜੇ ਤੇ ਉਹਨਾਂ ਨੂੰ ਮੈਡਲਸ ਵੀ ਮਿਲਣੇ, ਜਿਸ ਨਾਲ ਬੱਚੇ ਇਨਕਰੇਜ ਹੁੰਦੇ ਆ ਤੇ ਇੱਦਾਂ ਦੀ ਐਕਟੀਵਿਟੀਜ਼ ਵਿੱਚ ਪਾਰਟਿਸਿਪੇਟ ਕਰਦੇ ਨੇ।
ਕਿੰਨੇ ਕਿਲੋਮੀਟਰ ਦੌੜ ਕੀਤੀ?
Sir, about 4-5 kilometre.
ਠੀਕ ਰਿਹਾ ਸਾਰਾ ਕੁਝ?
ਹਾਂਜੀ ਸਰ, ਵਧੀਆ ਰਿਹਾ।
ਪ੍ਰਾਈਜ਼ ਵਗੈਰਾ ਵੀ ਦਿੱਤੇ ਜਾ ਰਹੇ ਨੇ?
ਹਾਂਜੀ ਸਰ, ਦਿੱਤੇ ਜਾ ਰਹੇ ਨੇ। Thank you sir.
ਜੀ ਬੇਟਾ, ਨਾਮ ਦੱਸੋ।
ਮੇਰਾ ਨਾਮ ਹਰਲੀਨ ਕੌਰ ਹੈ ਐਂਡ ਮੈਂ ਪਲੱਸ 1 ਮੈਡੀਕਲ ਦੀ ਸਟੂਡੈਂਟ ਹਾਂ।
ਤੇ ਅੱਜ ਜੋ ਕੀਤਾ ਗਿਆ ਇਵੈਂਟਸ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਿਆ, ਮੀਨਸ ਅਸੀਂ ਆਪਣਾ ਸਟੈਮਿਨਾ ਚੈੱਕ ਕੀਤਾ ਆ ਐਂਡ ਸਾਰੇ ਗਰਲਸ ਐਂਡ ਬॉयਜ਼ ਪਿੰਡ ਦਾ ਮਤਲਬ ਰੇਸ ਲਗਾਈ ਆ ਐਂਡ ਬਹੁਤ ਵਧੀਆ ਲੱਗਿਆ। ਟੌਪ 10 ਕੱਢਿਆ, ਪ੍ਰਾਈਜ਼ਸ ਮਿਲੂੰਗੇ ਤਾਂ ਬਹੁਤ ਵਧੀਆ ਲੱਗਿਆ।
ਵਧੀਆ ਸੀ ਸਕੂਲ ਵੱਲੋਂ ਕੀਤਾ?
ਹਾਂਜੀ, ਬਹੁਤ ਵਧੀਆ ਆ।
ਤੇ ਕੋਈ ਥਕਾਵਟ ਵਗੈਰਾ ਜਾਂ ਪਹਿਲੀ ਵਾਰੀ ਭੱਜੇ ਹੋ ਜਾਂ ਪਹਿਲਾਂ ਵੀ ਕਿਤੇ ਕੀਤਾ ਹੈ?
ਨਹੀਂ ਨਹੀਂ, ਪਹਿਲਾਂ ਵੀ ਕੀਤਾ ਹੋਇਆ। ਥਕਾਵਟ ਭੱਜਦੇ ਭੱਜਦੇ ਹੋ ਰਹੀ ਸੀ, ਬਾਅਦ ਚ ਠੀਕ ਹੋ ਗਏ ਸੀਗੇ।
ਠੀਕ ਹੈ।
ਹਾਂਜੀ।
ਜੀ ਬੇਟਾ, ਨਾਮ?
ਮੇਰਾ ਨਾਮ ਰਿਆਨਵੀਰ ਆ।
ਅੱਜ ਜਿਹੜਾ ਡੇ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਬਹੁਤ ਵਧੀਆ ਸੀਗਾ। ਇਹਦੇ ਨਾਲ ਜਵਾਕਾਂ ਦਾ ਸਟੈਮਿਨਾ ਚੈੱਕ ਹੁੰਦਾ ਹੈ, ਇਹ ਜਿਹਾ ਕੁਝ ਹੋਣਾ ਚਾਹੀਦਾ।
ਤੇ ਕਿਹੜੀ ਜਗ੍ਹਾ ਜਾ ਕੇ ਆਏ ਹੋ ਅੱਜ?
ਪਰਥਲੇ ਪਿੰਡ ਗਏ ਸੀ, ਉੱਤੇ ਜੀ ਗੇੜਾ ਕੱਢ ਕੇ ਆਏ ਹਾਂ।
ਕਿੰਨੇ ਕਿਲੋਮੀਟਰ ਤੋਂ?
4-5 ਕਿਲੋਮੀਟਰ ਸੀ।
ਪ੍ਰਾਈਜ਼ ਵਗੈਰਾ ਦਿੱਤੇ ਗਏ ਨੇ?
ਪ੍ਰਾਈਜ਼ ਵੀ ਦਿੱਤੇ ਗਏ ਨੇ, ਗੋਲਡ ਮੈਡਲ।
ਕਿੱਦਾਂ ਸੀ ਸਕੂਲ ਦਾ ਕੰਮ, ਠੀਕ ਸੀ?
ਹਾਂਜੀ, ਵਧੀਆ ਸੀ।
ਨਾਮ ਦੱਸੋ।
ਮੇਰਾ ਨਾਮ ਰਣਜੋਤ ਸਿੰਘ ਹੈ ਜੀ। ਮੈਂ ਪਲੱਸ 2 ਕਲਾਸ ਆਰਟਸ ਵਿੱਚ ਪੜ੍ਹਦਾ।
ਤੇ ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਮਨਾਇਆ ਗਿਆ ਡੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਬਹੁਤ ਵਧੀਆ ਕੰਮ ਸੀਗਾ ਸਕੂਲ ਵਾਲਿਆਂ ਦਾ। ਇਹ 'ਚ ਸਾਰੇ ਬੱਚਿਆਂ ਦਾ ਸਟੈਮਿਨਾ ਦਾ ਪਤਾ ਲੱਗਿਆ ਤੇ ਇਹ ਸਾਰੇ ਸਭ ਤੋਂ ਵਧੀਆ ਦਰਸਾਉਂਦਾ ਵੀ ਸਾਨੂੰ ਰਨਿੰਗ ਕਰਨੀ ਚਾਹੀਦੀ ਹੈ ਤੇ ਪਾਰਟਿਸਿਪੇਟ ਕਰਨਾ ਚਾਹੀਦਾ। ਇਹ 5 ਕਿਲੋਮੀਟਰ ਦੀ ਰੇਸ ਸੀਗੀ ਸਪੋਰਟਸ ਐਥਲੀਟ ਡੇ ਸੀਗਾ ਜੀ ਅੱਜ, ਉਹ ਸਾਡੇ ਸੈਂਟੀਨਲ ਇੰਟਰਨੈਸ਼ਨਲ ਸਕੂਲ ਨੇ ਮਨਾਇਆ।
ਕਿਹੜੇ ਕਿਹੜੇ ਇਸ ਬੱਚਿਆਂ ਨੇ ਪਾਰਟਿਸਿਪੇਟ ਕੀਤਾ?
ਸਾਰੇ ਛੋਟੇ ਤੋਂ, ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਦੇ ਬੱਚਿਆਂ ਨੇ, ਸਾਰਿਆਂ ਨੇ ਪਾਰਟਿਸਿਪੇਟ ਕੀਤਾ ਜੀ।
ਪ੍ਰਾਈਜ਼ ਡਿਸਟ੍ਰੀਬਿਊਟ ਵੀ ਕੀਤਾ ਗਿਆ?
ਹਾਂਜੀ, ਉਹ ਪ੍ਰਾਈਜ਼ ਡਿਸਟ੍ਰੀਬਿਊਸ਼ਨ ਅਜੇ ਚੱਲ ਰਿਹਾ ਜੀ ਤੇ ਸਾਰਿਆਂ ਨੂੰ ਪ੍ਰਾਈਜ਼ ਦਿੱਤਾ ਜਾਣਾ।
ਸਤਿ ਸ਼੍ਰੀ ਅਕਾਲ। ਮੈਂ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ, ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ। ਅੱਜ ਵਰਲਡ ਐਥਲੈਟਿਕ ਡੇ ਦੇ ਉੱਤੇ ਅੱਜ ਸਕੂਲ ਦੇ ਵਿੱਚ ਅਸੀਂ ਮੈਰਾਥਨ ਕਰਵਾਈ ਹੈ, ਕ੍ਰੋਸ ਕੰਟਰੀ ਰੇਸ। ਔਰ ਇਹ ਕ੍ਰੋਸ ਕੰਟਰੀ ਰੇਸ ਸੀਨੀਅਰ ਬੱਚਿਆਂ ਦੀ 4 ਕਿਲੋਮੀਟਰ ਦੀ ਸੀਗੀ, ਜਿਹੜੇ ਕਿ ਬੱਚੇ ਆਊਟਡੋਰ ਉਹਨਾਂ ਨੇ ਆਪਣੀ ਪੂਰੀ ਇਹ ਰੇਸ ਲਗਾਈ ਹੈਗੀ ਹੈ। ਔਰ ਬੱਚਿਆਂ ਨੇ ਬਹੁਤ ਹੀ, ਠੀਕ ਹੈ ਨਾ, ਇੱਛਾ ਦੇ ਨਾਲ, ਜੋਸ਼ ਦੇ ਨਾਲ ਇਸ ਵਿੱਚ ਭਾਗ ਲਿੱਤਾ ਹੈਗਾ ਤੇ ਬੱਚਿਆਂ ਦੀਆਂ ਜਿਹੜੀਆਂ ਹੈਗੀਆਂ ਹਾਊਸ ਵਾਈਜ਼ ਪੋਜੀਸ਼ਨਸ ਵੀ ਨਿਕਲੀਆਂ ਨੇ। ਇਸ ਤੋਂ ਇਲਾਵਾ ਅੱਜ ਪ੍ਰੀ ਨਰਸਰੀ ਤੋਂ ਲੈ ਕੇ ਪਲੱਸ 2 ਦੇ ਬੱਚਿਆਂ ਤੱਕ ਸਭ ਨੇ ਪਾਰਟਿਸਿਪੇਟ ਕੀਤਾ ਹੈਗਾ ਤੇ ਕਿੰਡਰਗਾਰਟਨ ਦੀਆਂ ਜਿਹੜੀਆਂ ਰੇਸਿਸ ਹੈਗੀਆਂ, ਉਹ ਸਕੂਲ ਗਰਾਊਂਡ ਦੇ ਵਿੱਚ ਕੀਤੀਆਂ ਗਈਆਂ ਸੀਗੀਆਂ ਤੇ ਉਹਨਾਂ ਨੇ 1 ਔਰ 1.5 ਕਿਲੋਮੀਟਰ ਦੇ ਕਰੀਬ ਏਰੀਆ ਕਵਰ ਕਰਿਆ ਹੈਗਾ ਔਰ ਜਿਸ ਨੂੰ ਅੱਜ ਸਾਰੇ ਬੱਚਿਆਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ, ਸਾਰਿਆਂ ਨੇ ਪਾਰਟਿਸਿਪੇਟ ਕੀਤਾ ਹੈਗਾ। ਟੀਚਰਸ ਨੇ ਵੀ ਬਹੁਤ ਮਿਹਨਤ ਕੀਤੀ ਹੈਗੀ, ਉਹਨਾਂ ਨੇ ਬੱਚਿਆਂ ਦੇ ਨਾਲ, ਠੀਕ ਹੈ, ਭੱਜ ਕੇ ਪੂਰਾ ਸਾਥ ਦਿੱਤਾ ਹੈਗਾ। ਪੂਰੇ ਸਟਾਫ ਦਾ ਇਹਦੇ ਵਿੱਚ ਬਹੁਤ ਹੀ ਵਧੀਆ ਯੋਗਦਾਨ ਹੈਗਾ ਔਰ ਇਹ ਜਿਹੜਾ ਸਾਡਾ ਇਵੈਂਟ ਹੈਗਾ, ਉਹ ਅੱਜ ਪੂਰੀ ਅੱਛੇ ਤਰੀਕੇ ਦੇ ਨਾਲ ਸਕਸੈਸਫੁਲ ਹੋਇਆ ਹੈਗਾ, ਜਿਹਦੇ ਵਿੱਚ ਸਾਡੇ ਇੱਕ ਵੀ ਕਿਸੇ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਤੇ ਸਾਰੇ ਬੱਚੇ ਬਹੁਤ ਜ਼ਿਆਦਾ ਖੁਸ਼ ਨੇ, ਪੂਰਾ ਸਟਾਫ ਬਹੁਤ ਖੁਸ਼ ਹੈ। ਔਰ ਇਹਦਾ ਜਿਹੜਾ ਮੇਨ ਮਕਸਦ ਸੀਗਾ ਕਿ ਸਾਡੇ ਬੱਚਿਆਂ ਨੂੰ ਫਿਜ਼ੀਕਲੀ ਐਕਟਿਵ ਕਰਨਾ। ਜਿੰਨੇ ਜ਼ਿਆਦਾ ਬੱਚੇ ਫਿਜ਼ੀਕਲੀ ਐਕਟਿਵ ਹੋਣਗੇ, ਉਨਾ ਜ਼ਿਆਦਾ ਉਹਨਾਂ ਦਾ ਬ੍ਰੇਨ ਵੀ ਐਕਟਿਵ ਹੋਏਗਾ, ਕਿਉਂਕਿ ਵੈਸੇ ਵੀ ਦੇਖਿਆ ਜਾਵੇ ਤਾਂ ਫਿਜ਼ੀਕਲ ਸਕਿੱਲਸ ਬਹੁਤ ਜ਼ਿਆਦਾ ਜ਼ਰੂਰੀ ਹੈਗੀਆਂ, ਸਪੋਰਟਸ ਸਕਿੱਲਸ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹਦੇ ਵਿੱਚ ਅਸੀਂ ਅੱਜ ਆਪਣੇ ਬੱਚਿਆਂ ਦੇ ਵਿੱਚ ਇੱਕ ਇਸ ਵਰਲਡ ਐਥਲੈਟਿਕ ਡੇ ਦੇ ਥਰੂ ਬੱਚਿਆਂ ਦੇ ਵਿੱਚ ਸਪੋਰਟਸ ਸਕਿੱਲਸ ਇੰਬਾਈਬ ਕੀਤੀਆਂ ਹੈਗੀਆਂ ਔਰ ਇਹ ਚੀਜ਼ ਸੈਂਟੀਨਲ ਸਕੂਲ ਹਮੇਸ਼ਾ ਕਰਦਾ ਰਹੇਗਾ। ਧੰਨਵਾਦ।